ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਜਾਂ
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਹੇਰਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਚਾਰ ਤੋਕੜ ਆ, ਇੱਕ ਤੋਕੜ ਗੱਭਣ ਤੇ ਇੱਕ ਵੱਛੀ ਆ ਜੀ, ਛੇ ਨਗ ਆ ਜੀ।
ਇੱਕ ਬੱਚੀ
ਡਿਟੇਲ ਬਾਈ ਤੋਂ ਲੈ ਕੇ ਦੇਊਂਗਾ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਮਿਲਕਿੰਗ ਵੀਰੇ ਤੁਸੀਂ ਕਰਨੀ ਹੁੰਦੀ, ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ ਆ। ਜੇ ਤੋਕੜ ਗੱਭਣ ਨਗ ਹੁੰਦਾ ਤਾਂ ਆਪਦਾ ਡਾਕਟਰ ਨਾਲ ਲੈ ਕੇ ਆਇਆ ਕਰੋ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵਿੱਕੀ, ਪਿੰਡ ਕੋਕਰੀ ਹੇਰਾ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਮੋਬਾਈਲ ਨੰਬਰ ਛਿਆਸੀ ਨੌ ਛਿਆਨਵੇਂ ਤਿਹੱਤਰ ਸੱਤ ਸੌ ਸੱਤਰ।
ਠੀਕ ਹੈ ਵੀਰੇ, ਇੱਕ ਹੋਰ ਬੇਨਤੀ ਹੈ ਕਿ ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਅੱਜ ਨਗ ਹੈਗੇ ਆ ਜੀ ਛੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਵੀਰੇ,
ਇਹ ਪਹਿਲਾ ਸੂਆ ਸੂਈ ਆ, ਦੂਜੇ ਸੂਗੀ ਵੀਰੇ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਇਹ ਚਾਰਾਂ ਤੋਂ ਉੱਤੇ ਆ, ਦਸ ਪੰਦਰਾਂ ਦਿਨ।
ਚਾਰ ਮੰਨ ਕੇ ਆ ਜੀ,
ਆਪਣੇ ਕੋਲ ਤਾਂ ਕੱਲ ਹੀ ਆਈ, ਆਪਾਂ ਚੈੱਕ ਕਰਾ ਕੇ ਲੈ ਕੇ ਆਏ ਆ। ਦੁੱਧ ਦੇ ਦੁੱਧੋਂ ਡਰਾਈ ਹੋਈ ਆ, ਬਸ ਕਿਲੋ ਦੁੱਧ ਸਵੇਰੇ ਹੀ ਦਿੰਦੀ ਆ।
ਡਰਾਈ ਮੰਨ ਕੇ ਆ ਜੀ।
ਡਰਾਈ ਮਾ ਥਣਾ ਦੀ ਓਕੇ ਆ, ਚਾਰਾਂ ਦੀ ਭੂਰ ਨਹੀਂ, ਛੱਟਾਂ ਨਹੀਂ, ਥਣਾ ਦੀ ਜਮਾ ਐਨ ਓਕੇ ਆ।
ਠੀਕ ਆ, ਲਓ ਜੀ ਚੈੱਕ ਕਰੋ, ਸੋਹਣਾ
ਥਣ ਅਗਲਾ ਥਣ ਜਾਣੀ ਪਾਸ ਕਰਾਉਂਦੀ ਆ।
ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਤੋੜ ਕੇ ਦਿਖਾ ਦੇ ਵੀਰੇ।
ਹਾਂ, ਐ ਜਾਣੀ ਕਿ ਹੁਣ ਇਸ ਟਾਈਮ ਜਾਣੀ ਚਾਰਾਂ ਤੋਂ ਪੰਜਾਂ ਦੇ ਨੇੜ ਵੀ ਹੋ ਸਕਦੀ ਆ।
ਚਾਰ ਮੰਨ ਕੇ ਆ ਜਾਓ ਜੀ ਤੁਸੀਂ, ਚਾਰਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੁਸੀਂ ਬਾਈ ਦੇ ਘਰੋਂ ਕਰਾ ਕੇ ਲੈ ਜਾਓ। ਮੇਰੀ ਤੇ ਬਾਈ ਦੀ ਬੇਨਤੀ ਰਹੂਗੀ। ਦੁੱਧ ਕਿਲੋ ਦਿੰਦੀ ਜ਼ਰੂਰ ਆ ਇੱਕ ਟਾਈਮ, ਪਰ ਤੁਸੀਂ ਡਰਾਈ ਮੰਨ ਕੇ ਆਇਓ, ਕਿਉਂਕਿ ਜਿਹੜਾ ਕਿਲੋ ਦੁੱਧ ਹੁੰਦਾ ਤੇ ਉਹ ਤਾਂ ਗਿਣਤੀ 'ਚ ਨਹੀਂ ਆਉਂਦਾ ਜੀ।
ਥਣ ਯਾਰ ਪਾਸ ਕਰਾਊਗੀ ਬਾਈ। ਹਾਂ, ਥਣਾ 'ਚ ਕੋਈ ਨੁਕਸ ਨਹੀਂ ਬਾਈ, ਭੂਰ ਨਹੀਂ, ਛੱਟਾਂ ਨਹੀਂ, ਕੋਈ ਥਣ ਬੰਦ ਨਹੀਂ ਆ, ਚਾਰੇ ਥਣ ਬਰਾਬਰ ਚੱਲਦੇ ਆ।
ਠੀਕ ਆ,
ਹਟ
ਠੀਕ ਆ ਵੀਰੇ। ਥਣਾ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤੇ ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਬਸ ਯਾਰ ਤੀਹ ਹਜ਼ਾਰ ਰੁਪਇਆ ਮੁੱਲ ਬੱਚੀਆਂ ਦੇ ਭਾਈ ਦੇ ਦੇਣੀ ਆ।
ਹੋ ਜੂ ਮਾਨਤਾਨ। ਠੀਕ ਆ ਵੀਰੇ, ਸਹੀ ਗੱਲ ਆ ਜੀ।
ਬੱਚੀ ਹੋਈ ਆ ਹਲੇ ਇਹ, ਕੋਈ ਨੀ। ਮੈਂ ਇੱਕ ਗੱਲ ਜ਼ਰੂਰ ਆ ਵੀਰੇ, ਜਿਹਨੇ ਵੀ ਆਦੀ ਪਸੰਦ ਕਰ ਲਈ ਆਪਦਾ ਡਾਕਟਰ ਲਿਆਵੇ।
ਹਾਂਜੀ,
ਆਪਾਂ ਅੱਗੇ ਵੀ ਪਸ਼ੂ ਦਿੱਤੇ ਆ ਪਿਛਲੀ ਵੀਡੀਓ 'ਚ, ਆਪਾਂ ਚੈੱਕ ਕਰਾਏ ਤੋਂ ਬਿਨਾਂ ਦੇਣਾ ਨੀ।
ਹਾਂ, ਦੇਣਾ ਨੀ, ਇਹ ਬੇਨਤੀ ਹੈ ਜੀ।
ਮੇਰੇ ਬਾਈ ਕੱਲ ਦੀ ਲਿਆਂਦੀ ਆ ਬਾਈ, ਚੈੱਕ ਕਰਾਵੇ ਲੈ ਜੀ।
ਹੂੰ, ਠੀਕ ਆ। ਦੋ ਨੰਬਰ ਕਾਲੀ ਵੈੜ ਵੀਰੇ, ਇਹਦਾ ਸੂਆ ਕਿੰਨਾ ਵਾ ਜੀ?
ਇਹਦੇ ਸੂਆ ਜਿਹੜਾ ਮਰਜੀ ਮੰਨ ਲੈ, ਦੁੱਧ ਇਹਦੇ ਥੱਲੇ ਸੱਤ ਕਿੱਲੋ ਆ, ਖੁੱਲਾ ਆ ਜਾਣੀ।
ਸੱਤ ਕਿਲੋ।
ਐਵੇਂ ਆਪਣਾ ਗੱਲਾਂ ਵਾਲਾ ਨੀ ਵੀ ਕਿਹਾ ਸੱਤ ਤੇ ਕੱਢੂ ਪੰਜ
ਠੀਕ ਆ। ਏ ਆਈ ਵਗੈਰਾ ਹੋਈ ਆ?
ਵੀ ਆਪਾਂ ਕਰਾਈ ਆ, ਆਪਣੇ ਕੋਲ ਨੂੰ ਹੋ ਗਿਆ, ਮੈਂ ਝੂਠ ਬੋਲ ਗਿਆ ਦਸ ਪੰਦਰਾਂ ਦਿਨ ਆਪਣੇ ਪਸ਼ੂ ਹੋਣੀ ਸੀ, ਆਪਾਂ ਰੋਕ ਲਈ ਸੀ, ਫਿਰ ਦੁੱਧ ਔਖਾ ਹੀ ਘਰੇ, ਆਪਾਂ ਕਰਾਤੀ।
ਆਪਾਂ ਕਰਾਤੀ ਕੇਰਾਂ। ਠੀਕ ਆ।
ਗਾਂ ਅਗਲੇ ਦੇ ਕਰਮ ਆ।
ਥਣਾ ਦੀ ਗਾਰੰਟੀ ਹੈ ਜੀ।
ਥਾਣ ਐਨ ਚਾਰੇ ਚੱਲਦੇ ਆ ਬਾਈ, ਸਾਈਡ ਦਿਖਾਉਂਦੀ ਜ਼ਰੂਰ ਆ, ਪਰ ਐਨ ਦੁੱਧ ਨਾ ਥਣ ਨਾ ਥਣ ਝੋਲੇ ਅਗਲਾ,
ਹਾਂ, ਠੀਕ ਹੈ ਵੀਰੇ। ਸੋਹਣਾ ਹਵਾਨਾ, ਥੋੜਾ ਜਿਹਾ ਪਾਸਾ ਦਿਖਾਉਂਦੀ ਆ, ਪਰ ਬਾਈ ਕਹਿੰਦਾ ਚਵਾਈ ਚ ਨੀ ਗਾ।
ਪਰ ਥਾਣਾ ਚਵਾਈ ਚ ਨਹੀਂ ਜਮਾ ਹੀ ਨਹੀਂ ਯਾਰ, ਇੱਕ ਧਾਰ ਦਾ ਹੀ ਫਰਕ ਹੋਇਆ।
ਇਹ ਕਿਤੇ ਚੋਣ ਚ ਪਹਿਲਾਂ ਬੁੱਲਾਂ ਟੇਢਾ ਹੋਇਆ ਵਾ ਹਵਾਨਾ ਕਈ ਯਾਰ ਚੋਣ ਚ।
ਹਾਂ ਨਹੀਂ, ਪਸ਼ਮਾ ਚ ਬਰਾਬਰ ਕਰਿਆ ਆਉਂਦੀ ਆ।
ਅੱਛਾ, ਪਸਮਾ ਚ ਬਰਾਬਰ ਕਰੇ ਹੁੰਦੀ ਆ ਬਾਈ ਕਹਿੰਦਾ।
ਹਾਂ,
ਸੱਤ ਕਿਲੋ ਦੁੱਧ ਦਾ ਕਹਿਣ ਦੀ ਗੱਲ ਨਹੀਂ, ਜਿਹੜਾ ਨੈਟ ਤਿਆਰ ਹੋਊਗਾ ਬਾਈ ਕਹਿੰਦੇ।
ਦੁੱਧ ਤਾਂ ਸੱਤ ਤੋਂ ਬਾਹਰ ਆ, ਆਪਾਂ ਤਾਂ ਤਾਂ ਕਹਿੰਦੇ ਆ ਵੀ ਬੇਇੱਜ਼ਤੀ ਨਾ ਹੋ ਜਾਏ ਅਗਲਾ ਇੱਥੇ ਆ।
ਅੱਛਾ, ਆਪਾਂ ਸੱਤ ਕਹਿ ਕੇ ਦੇਣੀ ਹੈ। ਠੀਕ ਹੈ ਵੀਰੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ।
ਨਾਲੇ ਵੀਰੇ ਆਏ ਆ ਵੀ ਟਾਈਮ ਵੀ ਦੱਸ ਦੇ, ਜਿਹੜੇ ਚਵਾਈ ਚ ਦੇਖ ਲਾ ਤੂੰ,
ਦੁਪਹਿਰ ਦਾ ਟਾਈਮ ਹੀ ਆ ਜੀ, ਉੱਨੀ ਮਿੰਟ ਹੋ ਗਏ ਆ ਜੀ।
ਦੋ ਵੱਜ ਕੇ ਉੱਨੀ ਮਿੰਟ। ਹਾਂ, ਐ ਠੰਡੀ ਆ ਲੈ
ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ, ਸ਼ਾਮ ਤੱਕ ਅਜੇ ਬਹੁਤ ਟਾਈਮ ਪਿਆ।
ਨਾ ਐਂ ਬਹਿ ਜਾ।
ਇਹਦਾ ਭਾਅ ਕੀ ਹੈ ਜਾਇਜ਼?
ਇਹਦਾ ਯਾਰ ਜੇ ਮੁੱਲ ਕਰਾਉਣਾ ਤਾਂ ਚਾਹੇ ਅਠਾਰਾਂ ਕਰਾ ਲਾ, ਯਾਨੀ ਸੋਲਾਂ ਹਜ਼ਾਰ ਰੁਪਏ ਦੀ ਦੇਣੀ ਆ।
ਹੂੰ, ਸੋਲਾਂ ਦੀ।
ਹਾਂ, ਮੁੱਲ ਕਰਾਉਣਾ ਚਾਹੇ ਅਠਾਰਾਂ ਕਰਾ ਲਾ।
ਠੀਕ ਆ।
ਹਾਂ ਹਾਂ,
ਤੇ ਨਾਗ ਆ ਗਿਆ ਵੀਰੇ ਆਪਣਾ ਤਿੰਨ ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਪਲੂਣ ਹੈ ਤਾਂ ਦੰਦਾਂ 'ਚ ਹੀ ਆ ਹਲੇ।
ਠੀਕ ਆ, ਇਹ ਵੀ ਤੋਕੜ ਹੀ ਆ ਜੀ।
ਇਹ ਤੋਕੜ ਆ, ਇਹਦੇ ਡੇਢ ਮਹੀਨਾ ਹੋ ਗਿਆ ਬਣੀ ਨੂੰ, ਛੇ ਕਿਲੋ ਦੁੱਧ ਆ, ਥਣਾਂ ਦੀ ਓਕੇ ਆ, ਭੂਰ ਨਹੀਂ, ਛੱਟਾ ਨਹੀਂ, ਠੰਡੀ ਚਵਾਈ।
ਹੂੰ, ਠੀਕ ਆ। ਤੇ ਜਿਹੜਾ ਆਹ ਤੁਹਾਨੂੰ ਧੁੰਨੀ ਨੂੰ ਕੀ ਹੋਇਆ ਨੂੰ?
ਉਹ ਇਹਨੇ ਨਿੱਕੀ ਹੁੰਦੀ ਦੀ ਆ ਵੀਰੇ, ਜਮਾਂਦਰੂ ਹੀ ਆ ਇਹ।
ਪਹਿਲਾਂ ਤੋਂ ਹੀ ਆ, ਕੋਈ ਐ ਵਿੱਚੋਂ ਪਾਣੀ ਤਾਂ ਨਹੀਂ ਨਿਕਲਦਾ ਹੋਵੇ
ਹਾਂ, ਦੁਖਦਾ ਦੁਖਦਾ ਨਹੀਂ ਕੋਈ, ਕੋਈ ਭਾਰ ਕੋਈ ਭਰਨ ਫਿਸਣ ਨਹੀਂ, ਆਪਣੀ ਗਰੰਟੀ ਹੈ ਇਹ ਚੀਜ਼ ਦੀ। ਕੁਛ ਨੀ ਗਾ, ਬਸ ਨਾ ਇਹ ਵਧਣਾ ਨਾ ਫੁੱਲਣਾ ਨਾ ਹਟਣਾ, ਇਹ ਆਈ ਆ ਨਿੱਕੀ ਹੁੰਦੀ ਦੀ ਆ।
ਭਰਨ ਫਿਸਣ ਦੇ, ਇਹ ਪਹਿਲਾਂ ਤੋਂ ਹੀ ਹੈ, ਕਿਸੇ ਕਾਰਨ ਹੋ ਗਿਆ ਛੋਟੀ ਹੁੰਦੀ ਤੋਂ।
ਉਹਨਾਂ ਨੇ ਗੌਰ ਨਹੀਂ ਕੀਤੀ।
ਠੀਕ ਆ,
ਦੁੱਧ ਇਹਦੇ ਥੱਲੇ ਛੇ ਕਿਲੋ ਆ, ਡੇਢ ਮਹੀਨੇ ਦੀ ਬਣੀ ਆ, ਦੰਦਾਂ 'ਚ ਹੀ ਆ ਹਲੇ ਤਾਂ, ਚੌਗੀ ਆ।
ਠੀਕ ਆ, ਠੀਕ ਆ ਵੀਰੇ, ਠੀਕ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਾਣਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਛੇ ਕਿਲੋ ਦੁੱਧ ਤੁਸੀਂ ਆਪਦਾ ਜੋਖ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਹਟ ਤੇ
ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ ਵੀਰੇ। ਵੈਸੇ ਹੀ ਆ ਉਹ ਬਾਈ ਕਹਿੰਦਾ ਛੋਟੀ ਹੁੰਦੀ ਤੇ ਹੋ ਗਿਆ ਸੀ, ਉਹਦਾ ਵੱਟਾ ਨੀ ਕੋਈ।
ਉਹਦਾ ਕੋਈ ਯਾਰ ਆਪ ਯਾਰ ਨਾ ਨੇ ਭਰਨਾ ਨਾ ਫਿਸਣਾ ਹੀ ਆ।
ਡਿਮਾਂਡ ਇਹਦੀ ਵੀਰੇ?
ਯਾਰ ਮੁੱਲ ਇਹਦਾ ਹੁਣ ਜੇ ਤਾਂ ਗੰਢ ਨਾ ਹੁੰਦੀ ਤਾਂ ਪਤਾ ਹੀ ਨਹੀਂ ਸੀ ਕੀ ਮੁੱਲ ਆ। ਹੁਣ ਪੰਦਰਾਂ ਹਜ਼ਾਰ ਦੀ ਦੇ ਦੇ।
ਹੂੰ, ਆਫਰ ਹੀ ਆ।
ਹਾਂ, ਥਣਾ ਦੁੱਧ ਜਾਣੀ ਬਾਈ ਆਥਣੇ ਦਾ ਫਸੀ ਖੜੀ ਹੁੰਦੀ ਆ।
ਠੀਕ ਆ,
ਨਾਲੇ ਇਹ ਵੀ ਨਹੀਂ ਗੱਲ ਝੂਠ ਨਹੀਂ ਬੋਲਦਾ, ਜਿੱਥੋਂ ਆਈ ਆ ਨੰਬਰ ਦੇ ਦੋ, ਡੇਢ ਮਹੀਨੇ ਤੋਂ ਉੱਤੇ ਹੋ ਗਿਆ ਬਣੀ ਨੂੰ, ਸੌ ਪਰਸੈਂਟ ਵੱਛੀ ਗੱਭਣ ਆ, ਪਰ ਆਪਾਂ ਫੰਡਰ ਕਰਕੇ ਦੇਣੀ।
ਠੀਕ ਆ ਵੀਰੇ, ਆਪਾਂ ਫੰਡਰ ਕਰਕੇ ਦੇਣੀ ਆ। ਆ ਆਇਰ ਸ਼ਹਿਰ ਵੀਰੇ।
ਇਹਦੇ ਥੱਲੇ ਬਾਈ ਨੌ ਕਿਲੋ ਦੁੱਧ ਆ।
ਠੀਕ ਆ।
ਹੁਣ ਬੱਚਾ ਹੈ ਨਹੀਂ ਕੋਲੇ, ਇਹਨੂੰ ਸੂਈ ਨੂੰ ਟਾਈਮ ਥੋੜਾ ਹੀ ਹੋਇਆ।
ਅੱਛਾ,
ਦੁੱਧ ਹੁਣ ਜਿਹੜਾ ਭਾਂਡੇ 'ਚ ਪਾਉਣ ਵਾਲਾ ਨੌ ਕਿਲੋ ਆ।
ਹੂੰ,
ਥਣਾ ਦੀ ਭੂਰ ਦੇ ਛਿੱਟੇ ਦੀ ਫੁੱਲ ਗਰੰਟੀ ਆਪਣੀ।
ਥੋੜਾ ਜਿਹਾ ਪਾਸਾ ਵੈਸੇ ਹੀ ਭਾਰਾ ਰੱਖਦੀ ਆ, ਥਣਾ ਚ ਨਹੀਂਗਾ।
ਉਹ ਕਰੀ ਜਾਵੇ ਬਸ, ਥਣਾ 'ਚ ਨਹੀਂ, ਚਵਾਈ 'ਚ ਨਹੀਂ, ਇੱਕ ਧਾਰ ਦਾ ਵੀ ਫਰਕ ਹੋਵੇ ਗਾਂ ਫਰੀ ਦੇ ਦੂ।
ਠੀਕ ਆ। ਆਇਰ ਸ਼ਹਿਰ ਦਾ ਤੋਹਫਾ ਵੀਰੇ, ਵੇਲ, ਹਾਈਟ, ਵਜਨ ਦੇ ਪੱਖ ਤੋਂ ਪੂਰੀ ਚੰਗੀ ਆ।
ਹਲੇ ਨਾ ਥੋੜਾ ਜਿਹਾ ਨਾ ਬਰਾੜਾ ਜਿੱਥੋਂ ਲਈ ਆਪਾਂ ਨਾ ਬੇਗੌਰੀ ਜੀ ਚਾ, ਜੇ ਬੱਚੀ ਸਾਂਭੀ ਹੁੰਦੀ ਬੱਚੀ ਨੇ ਦੁੱਧ ਹੁਣ ਵੀ ਇਹਨੇ ਬਾਰਾਂ ਤੇਰਾਂ ਕਿਲੋ ਕਰ ਜਾਣਾ।
ਹੂੰ, ਸੇਵਾ ਨਾਲ।
ਹਾਂ, ਸੇਵਾ ਨਾਲ ਬਾਹਲੇ ਬੇਗੌਰੇ ਘਰੋਂ ਆਈ ਆ।
ਠੀਕ ਆ,
ਮੇਰੇ ਘਰੇ ਆਪਾਂ ਮੈਂ ਝੂਠ ਬੋਲਿਆ, ਕਿਲੋ ਦੁੱਧ ਵਧੀਆ ਦੋ ਦਿਨਾਂ ਚ।
ਠੀਕ ਆ, ਸੇਵਾ ਨਾਲ, ਸਹੀ ਗੱਲ ਆ। ਬਾਕੀ ਥਣ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ, ਥੋੜਾ ਜਿਹਾ ਉੱਨੀ ਇੱਕੀ ਰੱਖਦੀ ਆ ਪਾਸਾ, ਚੈੱਕ ਕਰ ਸਕਦੇ ਹੋ ਤੁਸੀਂ।
ਠੰਡੀ ਐ ਵੀ ਪੂਰੀ, ਆਏ ਨੀ ਗੱਲ ਕੋਈ ਯਾਰ। ਥਣਾ ਉਵੇਂ ਰੱਖਦੀ ਤਾਂ ਹੈਗੀ ਆ, ਪਰ ਐ ਨੀ ਬਹਿ ਜਾ ਲੈ ਨਾ
ਹੂੰ, ਆਏ ਨਹੀਂ ਕੋਈ ਉਦਾਂ ਨੀ, ਲੱਤ ਛਾੜ ਵਾਲੀ ਨਹੀਂ ਕਰਮ ਵਾਲੀ। ਇਹ ਸਿਫਤ ਆ ਵੀਰੇ, ਇਹਦਾ ਫਾਇਦਾ ਹੀ ਇਸ ਚੀਜ਼ ਦਾ ਹੁੰਦਾ।
ਨਿਆਣਾ ਪਾਉਂਦੀ ਨਹੀਂ ਆਈ ਝੋਲਾ।
ਅੱਛਾ, ਜਾਇਜ਼ ਡਿਮਾਂਡ ਇਹਦੀ?
ਦੁੱਧ ਦਾ ਥੱਲੇ ਨੌ ਕਿਲੋ ਆ ਬਾਈ, ਡਿਮਾਂਡ ਵਾਸਤੇ ਤਾਂ ਵੀਹ ਹਜ਼ਾਰ ਰੁਪਇਆ ਲੈਣਾ ਬਾਈ।
ਹੂੰ, ਜੇ ਕਿਤੇ ਬੱਚਾ ਉਮਰੇ ਹੁੰਦਾ ਬਾਹਲੇ ਰੁਪਈਆ।
ਆਪਾਂ ਬਾਈ ਬੇਈਮਾਨੀ ਨਹੀਂ ਕਰਦੇ, ਬੱਚਾ ਖੜਿਆ ਕਿਨਾ ਹੁਣ ਵੇਚਦਾ।
ਸਹੀ ਗੱਲ ਆ, ਫਿਰ
ਇਹ ਵੀਰੇ ਆਏ ਆ, ਆਏ ਨਹੀਂ ਕੋਈ ਗੱਲ, ਇਹਦੀ ਹਾਲਤ ਤੁਹਾਨੂੰ ਦੀਂਦੀ ਹੋਈ ਆ।
ਖਾਟੋ
ਦਸ ਦਿਨ ਬੱਚੀ ਕਿਸੇ ਨੇ ਸਾਂਭ ਲੈਣਾ, ਦੁੱਧ ਤੇਰਾਂ ਚੌਦਾਂ ਕਿਲੋ ਕਰ ਜਾਣਾ।
ਕਰ ਜਾਣਾ ਜੀ, ਸਹੀ ਗੱਲ ਆ।
ਹਾਂ,
ਇੱਕ ਆ ਜਰਸੀ ਵੀਰੇ,
ਇਹ ਯਾਰ ਤੋਕੜੀ ਆ ਬਾਈ, ਬਣੀ ਬਣੀ ਦਾ ਆਪਾਂ ਨੂੰ ਇਹਦਾ ਕੋਈ ਪਤਾ ਨਹੀਂ।
ਹੂੰ
ਥਣਾਂ ਦੀ ਓਕੇ ਆ, ਦੁੱਧ ਛੇ ਕਿਲੋ ਆ, ਪੰਜ ਮੰਨ ਲਏ ਕੋਈ ਭੈਣ ਭਰਾ।
ਠੀਕ ਆ।
ਬਾਡੀ ਬੰਤਰੇ ਦੀ ਆਈ ਆ।
ਬਾਡੀ ਬਣਤਰ ਆਈ ਪਹਿਲਾਂ ਤੋਂ ਢੂਈ ਚੱਕਦੀ ਆ, ਢੂਈ ਨੱਪਦੀ ਵੀ ਆ, ਚੱਕਦੀ ਵੀ ਆ, ਦੋਨੇ ਕੁਛ ਹੀ ਆ ਵੀਰੇ,
ਹਾਂ ਉਹ ਡਰ ਨਹੀਂ ਆ। ਤੋਰੇ ਤੂਰੇ ਚ ਉੱਠਣ ਬੈਠਣ ਜਾਏ ਨਹੀਂ, ਘੋੜੀ ਵਰਗੀ ਵਹਿੜ ਆ।
ਕੋਈ ਦਿੱਕਤ ਨੀ ਗਾ। ਵੈਸੇ ਹੀ ਆ, ਪਹਿਲਾਂ ਤੋਂ ਹੀ ਆ ਇਹ।
ਆਪਣੇ ਰਿਸ਼ਤੇਦਾਰਾਂ ਕੋਲੋਂ ਆਈ ਆ, ਸੱਜਰ ਨੇ ਦੁੱਧ ਵੀਹ ਬਾਈ ਕਿਲੋ ਦਿੱਤਾ ਇਹਨੇ।
ਅੱਛਾ, ਊਂ ਤਾਂ weight ਵਜਨ ਵਾਲੀ ਆ, ਐ ਨੀ ਕੋਈ ਚੱਕਰ।
ਹਾਂ ਮੈਂ ਹੀ ਲੈ, ਹਾਂ ਇਹ ਨਹੀਂ ਗੱਲ ਕੋਈ।
ਠੀਕ ਆ, ਤੋਰੇ ਤੂਰੇ ਦੀ ਵੀ ਓਕੇ ਆ ਵੀਰੇ। ਛੇ ਕਿਲੋ ਦੁੱਧ ਆਪਦਾ ਜੋਖ ਕੇ ਲੈ ਜੇ ਕੋਈ ਵੀ ਵੀਰ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ। ਬਾਕੀ ਚੈੱਕ ਕਰ ਸਕਦੇ ਹੋ। ਤੇ ਇਹਦਾ ਭਾਅ ਕਿੱਡਾ ਹੈਗਾ?
ਬਾਜ਼ਾਰੇ ਦਸ ਹਜ਼ਾਰ ਦੀ ਦੇ ਦੇਣੀ ਆ।
ਫ੍ਰੀ ਵਾਲਾ ਭਾਈ ਆ।
ਹਾਂ ਦੁੱਧ ਬਾਈ ਮਈਆਂ ਵਰਗਾ ਦੁੱਧ ਆ ਇਹਦਾ, ਥਣਾਂ ਦੀਆਂ ਓਕੇ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਚਵਾਈ ਚ ਨਹੀਂ, ਵਧੀਆ ਜਿਵੇਂ ਇਹ ਹੈਗਾ ਵਾ ਜਿਵੇਂ।
ਠੀਕ ਆ, ਠੀਕ ਆ, ਠੀਕ ਹੈ ਵੀਰੇ।
ਹਾਂ
ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਇੱਕ ਵੱਛੀ ਰਹਿ ਗਈ ਆ ਵੀਰੇ। ਇਹ ਵੱਛੀ ਦੀ ਕਿੰਨੀ ਕੁ ਉਮਰ ਆ ਜੀ?
ਇਹ ਹੋਊਗੀ ਯਾਰ ਸੱਤ ਅੱਠ ਮਹੀਨੇ ਬਾਈ, ਦੰਦਾਂ ਜੀ ਅਖੀਰੀ ਆ।
ਦੰਦਾਂ ਚੋਂ ਖੀਰੀ ਆ, ਗਾਰੰਟੀ ਆ।
ਹਾਂ ਝੋਲੀ ਝੋਲੀ ਚ ਕੋਈ ਫੋਟ ਛਾਂਗ ਨਹੀਂ, ਕੁਛ ਨਹੀਂ, ਚਾਰ ਹੀ ਥਣ ਆ।
ਠੀਕ ਆ, ਠੀਕ ਆ।
ਹਾਂ ਬਸ ਇਹ ਪੰਜ ਹਜ਼ਾਰ ਦੀ ਦੇ ਦੇਣੀ ਹੈ।
ਭਾਅ ਇਹਦਾ ਫ੍ਰੀ ਵਾਲਾ ਮੁੱਲ ਹੀ ਅੱਜ ਤਾਂ ਹੈ।
ਹਾਂ ਹੁਣ ਪੰਜ ਤਾਂ ਉਹ ਮੀਂਹ ਜਿਹਦਾ ਕਰਕੇ ਨਾ ਪਸ਼ੂ ਕੋਈ ਉੱਥੇ ਬੰਨਿਆ ਕੋਈ ਉੱਥੇ ਬੰਨਿਆ, ਥਾਂ ਥੋੜਾ ਜਿਹਾ ਤੈਨੂੰ ਪਤਾ ਹੀ ਆ।
ਇਹ ਬਾਈ ਕਹਿੰਦਾ ਪੰਜ ਹਜ਼ਾਰ ਦੀ ਦੇ ਦਾਂਗੇ। ਠੀਕ ਹੈ, ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।